ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਜੀ। ਆਪਣੀ ਅੱਜ ਦੀ ਕਹਾਣੀ ਆ, ਇੱਕ ਕੁੜੀ ਦੇ ਪਤੀ ਦੀ ਮੌਤ ਹੋ ਜਾਂਦੀ ਆ ਤੇ ਫਿਰ ਉਹਦਾ ਦੂਜਾ ਵਿਆਹ ਹੋ ਜਾਂਦਾ। ਦੂਜੇ ਵਿਆਹ ਤੋਂ 10 ਸਾਲ ਬਾਅਦ ਉਹ ਸਾਰੀਆਂ ਗੱਲਾਂ ਭੁੱਲ ਜਾਂਦੀ ਆ, ਪਰ ਇੱਕ ਗੱਲ ਉਹ ਕਦੇ ਵੀ ਨਹੀਂ ਭੁੱਲਦੀ। ਕੀ ਸੀ ਉਹ ਗੱਲ? ਚਲੋ ਸੁਣਦੇ ਹਾਂ ਕਹਾਣੀ ਦੇ ਵਿੱਚ। ਰਾਣੀ ਦਾ ਵਿਆਹ ਰਾਜੀਵ ਨਾਲ ਹੋਇਆ ਸੀ ਤੇ ਉਹ ਵਧੀਆ ਖੁਸ਼ ਰਹਿੰਦੇ ਸੀ ਆਪਣੇ ਪਰਿਵਾਰ ਦੇ ਵਿੱਚ। ਘਰ ਦੇ ਵਿੱਚ ਰਾਣੀ ਦਾ ਪਤੀ, ਉਹਦਾ ਛੋਟਾ ਦਿਓਰ ਤੇ ਉਹਦੇ ਸੱਸ ਸਹੁਰਾ ਰਹਿੰਦੇ ਸੀ। ਰਾਣੀ ਦਾ ਜਿਹੜਾ ਦਿਓਰ ਸੀ ਉਹ ਬਹੁਤ ਛੋਟਾ ਸੀ। ਉਸਦੇ ਪਤੀ ਤੇ ਉਸਦੇ ਦਿਓਰ ਦੀ ਉਮਰ ਦਾ ਕਾਫੀ ਫਰਕ ਸੀ। ਦੋ ਭਰਾ ਸੀ ਉਹ ਤੇ ਇੱਕ ਉਹਨਾਂ ਦੀ ਭੈਣ ਸੀ। ਭੈਣ ਆ ਜਿਹੜੀ ਉਹ ਰਾਜੀਵ ਤੋਂ ਵੀ ਵੱਡੀ ਹੁੰਦੀ ਆ, ਉਹ ਆਪਣੇ ਸਹੁਰੇ ਘਰ ਰਹਿੰਦੀ ਆ। ਹੱਸਦਾ ਵਸਦਾ ਪਰਿਵਾਰ ਸੀ। ਰਾਣੀ ਦੇ ਵਿਆਹ ਤੋਂ 1 ਸਾਲ ਬਾਅਦ ਬੇਟੀ ਪੈਦਾ ਹੁੰਦੀ ਆ। ਉਹਦੇ ਸੱਸ ਸਹੁਰਾ ਉਹਦਾ ਬਹੁਤ ਮੋਹ ਕਰਦੇ ਆ ਤੇ ਉਹ ਆਪਣੀ ਪੋਤੀ ਨੂੰ ਵੀ ਖਿੜੇ ਮੱਥੇ ਪ੍ਰਵਾਨ ਕਰਦੇ ਆ ਤੇ ਆਪਣੀ ਪੋਤੀ ਦਾ ਵੀ ਬਹੁਤ ਮੋਹ ਕਰਦੇ ਆ। ਇਸੇ ਤਰ੍ਹਾਂ ਜ਼ਿੰਦਗੀ ਲੰਘ ਰਹੀ ਸੀ। ਜਦੋਂ ਰਾਣੀ ਦੇ ਵਿਆਹ ਨੂੰ 2.5 ਸਾਲ ਹੋਏ ਸੀ ਤਾਂ ਜਿਹੜਾ ਉਹਦਾ ਪਤੀ ਸੀ ਰਾਜੀਵ, ਉਹਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਇੰਨੇ ਹੱਸਦੇ ਵਸਦੇ ਪਰਿਵਾਰ ਵਿੱਚ ਜਦੋਂ ਕੋਈ ਇੱਦਾਂ ਦੀ ਹਨਾ ਦੁੱਖ ਭਰੀ ਘਟਨਾ ਵਾਪਰ ਜੇ, ਫਿਰ ਜਿਹੜਾ ਪਰਿਵਾਰ ਆ ਉਹ ਟੁੱਟ ਜਾਂਦਾ। ਰਾਣੀ ਦਾ ਰੋ ਰੋ ਕੇ ਬੁਰਾ ਹਾਲ ਸੀ, ਉਹਦੇ ਸੱਸ ਸਹੁਰੇ ਦਾ ਵੀ ਬਹੁਤ ਬੁਰਾ ਹਾਲ ਸੀ। ਸਾਰਾ ਪਰਿਵਾਰ ਸਦਮੇ ਵਿੱਚ ਸੀ। ਜਦੋਂ ਉਹਦੇ ਘਰ ਵਾਲੇ ਦੀਆਂ ਅੰਤਮ ਰਸਮਾਂ ਹੁੰਦੀਆਂ ਤਾਂ ਰਾਣੀ ਦਾ ਜਿਹੜਾ ਪੇਕਾ ਪਰਿਵਾਰ ਹੁੰਦਾ ਉਹ ਕਹਿੰਦਾ ਵੀ ਅਸੀਂ ਰਾਣੀ ਨੂੰ ਵਾਪਸ ਲੈ ਕੇ ਜਾਣਾ। ਹੁਣ ਰਾਣੀ ਉਸ ਘਰ ਚੋਂ ਜਾਣਾ ਨਹੀਂ ਚਾਹੁੰਦੀ ਹੁੰਦੀ। ਉਹ ਆਪਣੇ ਮਾਪਿਆਂ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਹੀ ਗੁਜ਼ਾਰਾ ਕਰ ਲੂੰਗੀ, ਪਰ ਮੈਂ ਜਾਂਦੀ ਨਹੀਂ। ਰਾਣੀ ਦੇ ਸੱਸ ਸਹੁਰਾ ਤੇ ਉਹਦੇ ਮਾਂ-ਬਾਪ ਉਹਨੂੰ ਸਮਝਾਉਂਦੇ ਆ ਕਿ ਤੇਰੀ ਉਮਰ ਛੋਟੀ ਆ, ਇੰਨੀ ਉਮਰ ਤੂੰ ਕਿਵੇਂ ਕੱਢੇਂਗੀ? ਤੇ ਰਾਣੀ ਦੇ ਸੱਸ ਸਹੁਰਾ ਇਹ ਵੀ ਕਹਿੰਦੇ ਆ ਵੀ ਜਿਹੜਾ ਤੇਰਾ ਛੋਟਾ ਦਿਓਰ ਆ ਉਹਦੀ ਉਮਰ ਤੇਰੇ ਨਾਲੋਂ ਕਾਫੀ ਛੋਟੀ ਆ, ਵੀ ਨਹੀਂ ਜੇ ਉਹ ਵੱਡੀ ਉਮਰ ਦਾ ਹੁੰਦਾ ਤਾਂ ਅਸੀਂ ਤੈਨੂੰ ਉਹਦੇ ਸਿਰ ਧਰ ਦਿੰਦੇ, ਵੀ ਉਹਦੇ ਨਾਲ ਤੇਰਾ ਵਿਆਹ ਕਰ ਦਿੰਦੇ। ਵੀ ਸਾਡਾ ਜੀ ਤਾਂ ਨਹੀਂ ਕਰਦਾ ਕਿ ਤੈਨੂੰ ਇਸ ਘਰੋਂ ਭੇਜੀਏ, ਪਰ ਅਸੀਂ ਆਉਣ ਵਾਲੇ ਸਮਾਂ ਵੇਖ ਕੇ ਕਹਿੰਦੇ ਆ ਕਿ ਤੇਰਾ ਗੁਜ਼ਾਰਾ ਨਹੀਂ ਹੋਣਾ, ਵੀ ਅਸੀਂ ਵੀ ਕਿੰਨਾ ਕੁ ਚਿਰ ਬੈਠਾਂਗੇ ਹਨਾ। ਤੇ ਰਾਣੀ ਨੂੰ ਜਿਹੜਾ ਮਜਬੂਰਨ ਆਪਣੇ ਮਾਪਿਓ ਦੇ ਨਾਲ ਵਾਪਸ ਆਉਣਾ ਪੈਂਦਾ। ਰਾਣੀ ਆਪਣੇ ਸਹੁਰੇ ਘਰ ਤੋਂ ਪੇਕੇ ਘਰ ਆ ਜਾਂਦੀ ਹੈ ਨਾਲ ਆਪਣੀ ਬੇਟੀ ਨੂੰ ਲੈ ਕੇ, ਪਰ ਉਹਦਾ ਜੀ ਨਹੀਂ ਲੱਗਦਾ ਆਪਣੇ ਪੇਕੇ ਘਰ। ਐਸੇ ਤਰ੍ਹਾਂ ਹੀ 6-7 ਮਹੀਨੇ ਲੰਘ ਗਏ ਜਦੋਂ, ਤੇ ਫਿਰ ਉਹਦੇ ਮਾਂ-ਬਾਪ ਨੇ ਸੋਚਿਆ ਹਨਾ ਵੀ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਵੀ ਹੁਣ ਕੁੜੀ ਆ ਜਿਹੜੀ ਸਾਰਾ ਦਿਨ ਫਿਕਰ 'ਚ ਤੇ ਚਿੰਤਾ 'ਚ ਡੁੱਬੀ ਰਹਿੰਦੀ ਆ, ਵੀ ਇਹਦਾ ਆਪਾਂ ਹੋਰ ਕਿਤੇ ਰਿਸ਼ਤਾ ਲੱਭ ਕੇ ਵਿਆਹ ਕਰ ਦਿੰਨੇ ਆ, ਵੀ ਜਦੋਂ ਇਹ ਆਪਦੀ ਜ਼ਿੰਦਗੀ ਦੇ ਵਿੱਚ ਉਲਝ ਗਈ ਫਿਰ ਇਹ ਪਿਛਲਾ ਗਮ ਭੁੱਲ ਜੂਗੀ, ਵੀ ਨਹੀਂ ਤਾਂ ਇਹਨੇ ਆਪਣਾ ਮਾਨਸਿਕ ਸੰਤੁਲਨ ਆ ਜਿਹੜਾ ਖੋ ਦੇਣਾ, ਕਿਉਂਕਿ ਉਹ ਰਾਜੀਵ ਨੂੰ ਯਾਦ ਕਰਕੇ ਸਾਰਾ ਸਾਰਾ ਦਿਨ ਰੋਂਦੀ ਰਹਿੰਦੀ ਸੀ।
ਉਹਦੇ ਘਰਦਿਆਂ ਨੇ ਉਹਦੀ ਸਹਿਮਤੀ ਨਾਲ ਕੋਈ ਮੁੰਡਾ ਲੱਭਿਆ, ਦੂਸਰੀ ਸ਼ਾਦੀ ਉਹਦੀ ਕਰਤੀ। ਹੁਣ ਜਦੋਂ ਇੱਕ ਵਾਰ ਹਨਾ ਕਿਸੇ ਕੁੜੀ ਨੂੰ ਵਿਧਵਾ ਦਾ ਟੈਗ ਲੱਗ ਜਾਵੇ ਤੇ ਪਲੱਸ ਉਹਦੇ ਇੱਕ ਬੱਚਾ ਵੀ ਹੋਵੇ, ਤਾਂ ਫਿਰ ਜਿਹੜਾ ਦੂਸਰੀ ਸ਼ਾਦੀ ਕਰਨੀ ਹੁੰਦੀ ਆ, ਉਹਦੇ ਵਾਸਤੇ ਤਾਂ ਇੱਕ ਸਮਝੌਤਾ ਹੀ ਹੁੰਦਾ। ਜਿਹੜਾ ਉਹਦਾ ਪਤੀ ਸੀ, ਉਹ ਮਹੀਨਾ ਕੁ ਤੱਕ ਤਾਂ ਠੀਕ ਰਿਹਾ, ਪਰ ਮਹੀਨੇ ਤੋਂ ਬਾਅਦ ਰਾਣੀ ਨੂੰ ਉਹਦੀ ਅਸਲੀਅਤ ਪਤਾ ਲੱਗੀ। ਜਿਹੜਾ ਉਹਦਾ ਪਤੀ ਸੀ, ਉਹਦਾ ਨਾਂ ਰਾਮ ਸੀ, ਕਿ ਰਾਮ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਜੂਆ ਖੇਡਦਾ ਸੀ, ਬੁਰੀਆਂ ਆਦਤਾਂ ਦਾ ਸ਼ਿਕਾਰ ਸੀ। ਇਸੇ ਕਰਕੇ ਉਹਨੇ ਰਾਣੀ ਨਾਲ ਵਿਆਹ ਕਰਵਾ ਲਿਆ ਸੀ। ਰਾਣੀ ਨੇ ਕੁਝ ਕੁ ਸਮਾਂ ਤਾਂ ਵੇਖਿਆ, ਪਰ ਜਦੋਂ ਉਹਨੂੰ ਲੱਗਿਆ ਕਿ ਉਹਦੇ ਘਰ ਵਾਲੇ ਦੀਆਂ ਆਦਤਾਂ ਨੇ ਜਿਹੜੀਆਂ ਉਹ ਕਾਫੀ ਵਿਗੜੀਆਂ ਹੋਈਆਂ ਨੇ, ਤਾਂ ਉਹ ਉਹਨੂੰ ਸਮਝਾਉਂਦੀ ਰਹਿੰਦੀ ਕਿ ਆਪਣੇ ਇੱਕ ਬੇਟੀ ਆ, ਇੱਦਾਂ ਆਪਣੀ ਜ਼ਿੰਦਗੀ ਕਿਵੇਂ ਨਿਕਲੂ। ਤਾਂ ਉਹਦੇ ਘਰ ਵਾਲਾ ਉਹਦੀ ਕੁੱਟਮਾਰ ਕਰਦਾ ਤੇ ਉਹਨੂੰ ਕਹਿ ਦਿੰਦਾ ਵੀ ਇਹ ਬੇਟੀ ਮੇਰੀ ਨਹੀਂ ਹੈਗੀ, ਇਹ ਸਿਰਫ ਤੇਰੀ ਆ, ਨਾ ਹੀ ਮੇਰੀ ਕੋਈ ਜ਼ਿੰਮੇਵਾਰੀ ਹੈ ਇਹਦੀ। ਤੇ ਰਾਣੀ ਨੂੰ ਬੜੀ ਹੈਰਾਨੀ ਹੁੰਦੀ ਵੀ ਜਦੋਂ ਰਿਸ਼ਤਾ ਹੋਇਆ ਸੀ ਉਦੋਂ ਤਾਂ ਇਹ ਗੱਲ ਹੋਈ ਸੀ ਕਿ ਜਿਹੜੀ ਬੇਟੀ ਆ ਉਹ ਤੈਨੂੰ ਅਪਣਾਉਣੀ ਪਊ, ਵੀ ਹੁਣ ਇਹ ਮੁੱਕਰਦਾ। ਪਰ ਇਹੋ ਜਿਹੇ ਬੰਦਿਆਂ ਦਾ ਹਨਾ ਕੋਈ ਦੀਨ ਮਾਨ ਨਹੀਂ ਹੁੰਦਾ। ਇਸ ਕਰਕੇ ਰਾਣੀ ਵਿਚਾਰੀ ਰੋਂਦੀ ਰਹਿੰਦੀ, ਲੋਕਾਂ ਦੇ ਘਰਾਂ 'ਚ ਕੰਮ ਕਰਦੀ, ਆਪਣੀ ਕੁੜੀ ਨੂੰ ਪਾਲਦੀ। ਉਹਨੇ ਆਪਣੀ ਕੁੜੀ ਹੈ ਜਿਹੜੀ ਉੱਥੇ ਸਕੂਲ ਦੇ ਵਿੱਚ ਪੜ੍ਹਨ ਲਾਤੀ। ਸ਼ਾਮ ਨੂੰ ਰਾਣੀ ਦੇ ਘਰ ਵਾਲਾ ਜਦੋਂ ਆਉਂਦਾ, ਉਹ ਸ਼ਰਾਬ ਨਾਲ ਡੱਕਿਆ ਹੁੰਦਾ ਤੇ ਰਾਣੀ ਕੋਲੇ ਜੇ ਕੋਈ 2-400 ਰੁਪਈਆ ਹੁੰਦਾ ਸੀ ਤਾਂ ਉਹ ਤੋਂ ਕੁੱਟ ਮਾਰ ਕੇ ਖੋਹ ਲੈਂਦਾ ਸੀ। ਜੇ ਘਰ ਦਾ ਰਾਸ਼ਨ ਮੁੱਕਿਆ ਹੁੰਦਾ ਸੀ ਤਾਂ ਵੀ ਰਾਮ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ ਸੀ ਕਿ ਘਰੇ ਰਾਸ਼ਨ ਲੈ ਕੇ ਆਉਣਾ। ਇਸੇ ਤਰ੍ਹਾਂ ਉਹਦੀ ਜੂਏ ਤੇ ਸ਼ਰਾਬ ਦੀ ਲਤ ਨੇ ਉਹਨੂੰ ਜਮਾਂ ਜੁਆਰੀਆ ਬਣਾਤਾ ਸੀ ਤੇ ਉਹ ਬਾਹਰੋਂ ਲੋਕਾਂ ਤੋਂ ਕਰਜ਼ੇ ਲੈਣ ਲੱਗ ਗਿਆ ਸੀ। ਇੱਕ ਨਾ ਪਿੰਡ ਦੇ ਵਿੱਚ ਕੋਈ ਕਰਜ਼ੇ ਦਿੰਦਾ ਸੀ ਸ਼ਾਹੂਕਾਰ, ਤੇ ਉਹ ਗੈਂਗਸਟਰ ਟਾਈਪ ਦਾ ਸੀ। ਜੇ ਉਹ ਤੋਂ ਕੋਈ ਕਰਜ਼ਾ ਲੈ ਲੈਂਦਾ ਸੀ ਤੇ ਨਾ ਮੋੜਿਆ ਜਾਂਦਾ ਸੀ ਤਾਂ ਉਹ ਕਾਫੀ ਭੈੜੀ ਕਰਦਾ ਸੀ ਅਗਲੇ ਨਾਲ। ਰਾਮ ਨੇ ਨਾ ਉਹ ਤੋਂ ਥੋੜ੍ਹਾ ਥੋੜ੍ਹਾ ਕਰਕੇ ਜੂਆ ਖੇਡਦੇ ਨੇ ਤੇ ਕਰਜ਼ਾ ਲੈ ਲਿਆ। ਤੇ ਜਿਹੜਾ ਉਹ ਸਾਹੂਕਾਰ ਸੀਗਾ, ਉਹਨੇ ਤਾਂ ਹੁਣ ਆਪਦਾ ਪੈਸੇ ਮੰਗਣੇ ਸੀ, ਉਹ ਆਪਣੇ ਬੰਦੇ ਭੇਜਣ ਲੱਗ ਗਏ ਇਹਨਾਂ ਦੇ ਘਰੇ। ਤੇ ਜਦੋਂ ਰਾਣੀ ਘਰ ਹੁੰਦੀ ਤੇ ਰਾਮ ਘਰ ਨਾ ਹੁੰਦਾ ਤਾਂ ਉਹ ਬੰਦੇ ਆਉਂਦੇ ਕਿ ਸਾਡੇ ਤੋਂ ਕਰਜ਼ਾ ਲਿਆ ਤੇਰੇ ਘਰ ਵਾਲੇ ਨੇ, ਰਾਮ ਨੇ, ਕਰਜ਼ਾ ਉਤਾਰੋ। ਉਹਨੇ ਨਾ ਉਹਨਾਂ ਨੂੰ ਕਹਿ ਦੇਣਾ ਕਿ ਕੋਈ ਗੱਲ ਨਹੀਂ, 2-4 ਦਿਨਾਂ ਦੇ ਵਿੱਚ ਤੁਹਾਡੇ ਪੈਸੇ ਦੇ ਦਾਂਗੇ। ਐਸੇ ਤਰ੍ਹਾਂ ਕਰਕੇ ਨਾ ਮਹੀਨਾ 2 ਮਹੀਨੇ ਲੰਘ ਗਏ। ਪਹਿਲਾਂ ਤਾਂ ਉਹ ਲਾਰੇ ਲਾਈ ਗਈ ਤੇ ਸਾਹੂਕਾਰ ਦੇ ਬੰਦੇ ਵੀ ਸਮਝ ਗਏ ਵੀ ਇਹਨਾਂ ਕੋਲੇ ਹੈ ਤਾਂ ਕੁਝ ਵੀ ਨਹੀਂ, ਇਹ ਦੇਣਗੇ ਕਿੱਥੋਂ। ਉਹਨਾਂ ਨੇ ਜਾ ਕੇ ਸਾਹੂਕਾਰ ਨੂੰ ਦੱਸਤਾ ਵੀ ਉਹ ਸਿਰਫ ਸਾਡੀ ਭਕਾਈ ਕਰਾਉਂਦੇ ਆ, ਵੀ ਉਹ ਤਾਂ ਘਰ ਨਹੀਂ ਹੁੰਦਾ ਰਾਮ ਤਾਂ, ਤੇ ਉਹਦੇ ਘਰ ਵਾਲੀ ਘਰੇ ਹੁੰਦੀ ਆ, ਇੱਕ ਉਹਦੀ ਧੀ ਆ, ਵੀ ਉਹਨਾਂ ਦਾ ਘਰ ਆ ਜਿਹੜਾ ਬਹੁਤ ਮਾੜੀ ਹਾਲਤ 'ਚ ਆ, ਵੀ ਉਹਨਾਂ ਨੇ ਆਪਾਂ ਨੂੰ ਪੈਸੇ ਨਹੀਂ ਦੇਣੇ, ਵੀ ਸਿਰਫ ਭਕਾਈ ਆ। ਤਾਂ ਜਿਹੜਾ ਸਾਹੂਕਾਰ ਸੀ ਉਹ ਕਹਿੰਦਾ ਤੁਸੀਂ ਐਂ ਕਰੋ, ਜਿਹੜੀ ਫਿਰ ਉਹਨਾਂ ਦੀ ਬੇਟੀ ਆ ਉਹਨੂੰ ਚੱਕ ਲਿਆਓ। ਭਈ ਉਹ ਜਿਹੜੇ ਬੰਦੇ ਹੁੰਦੇ ਆ ਉਹ ਆ ਜਾਂਦੇ ਆ ਤੇ ਉਹ ਰਾਣੀ ਨਾਲ ਧੱਕੇਸ਼ਾਹੀ ਕਰਦੇ ਆ, ਉਹਦੇ ਤੇ ਹੱਥ ਵੀ ਉਠਾਉਂਦੇ ਆ ਤੇ ਉਹਦੇ ਤੇ ਬੁਰੀ ਨਜ਼ਰ ਵੀ ਰੱਖਦੇ ਆ ਤੇ ਉਹਨੂੰ ਕਹਿੰਦੇ ਵੀ ਜਾਂ ਤਾਂ ਕਰਜ਼ਾ ਉਤਾਰ, ਨਹੀਂ ਫਿਰ ਜਿਹੜੀ ਆਪਣੀ ਬੇਟੀ ਆ ਉਹ ਸਾਨੂੰ ਦੇ ਦੇ। ਉਹ ਕਹਿੰਦੀ ਵੀ ਇਹ ਗੱਲ ਆ ਜਿਹੜੀ ਅੱਜ ਤਾਂ ਤੁਸੀਂ ਕਹਿਤੀ ਵੀ ਮੇਰੀ ਬੇਟੀ ਤੇ ਜੇ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਨਾ ਤਾਂ ਮੈਂ ਤੁਹਾਡੀਆਂ ਅੱਖਾਂ ਕੱਢ ਦੂੰਗੀ।
ਉਹ ਕਹਿੰਦੇ ਵੀ ਫਿਰ ਕਰਜ਼ਾ ਤਾਂ ਜਿਹੜਾ ਲਿਆ ਤੇਰੇ ਪਤੀ ਨੇ, ਉਹ ਤਾਂ ਅਸੀਂ ਵਸੂਲ ਕਰਾਂਗੇ, ਜੇ ਪੈਸੇ ਨਹੀਂ ਤਾਂ ਅਸੀਂ ਕਿਸੇ ਹੋਰ ਤਰੀਕੇ ਨਾਲ ਵਸੂਲ ਕਰ ਲਾਂਗੇ। ਤਾਂ ਰਾਣੀ ਸੀ ਜਿਹੜੀ ਉਹਨਾਂ ਦੀ ਨੀਅਤ ਨੂੰ ਸਮਝ ਗਈ। ਰਾਣੀ ਕਹਿੰਦੀ, ਚੱਲ ਐਂ ਕਰੋ, ਮੈਨੂੰ ਆਖਰੀ ਵਾਰ ਮੋਹਲਤ ਦੇ ਦਿਓ ਵੀ ਮੈਂ ਤੁਹਾਨੂੰ ਪੈਸੇ ਜਿਵੇਂ ਮਰਜ਼ੀ ਦੇਵਾਂ, ਤੇ ਜੇ ਮੇਰੇ ਤੋਂ ਪੈਸੇ ਨਾ ਦਿੱਤੇ ਗਏ ਤਾਂ ਮੈਂ ਖੁਸ਼ੀ-ਖੁਸ਼ੀ ਆਪਣੀ ਬੇਟੀ ਤੁਹਾਨੂੰ ਦੇ ਦੂੰ। ਉਹ ਕਹਿੰਦਾ, ਫਿਰ ਇਕੱਲੀ ਬੇਟੀ ਨਹੀਂ, ਫਿਰ ਸਾਨੂੰ ਤੂੰ ਵੀ ਚਾਹੀਦੀ ਆ। ਉਹ ਕਹਿੰਦੀ ਵੀ ਠੀਕ ਹੈ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਆ, ਪਰ ਤੁਸੀਂ ਅੱਜ ਲਾਸਟ ਵਾਰ ਮੈਨੂੰ ਇੱਕ ਲਾਸਟ ਮੌਕਾ ਦੇ ਦਿਓ। ਸਾਹੂਕਾਰ ਦੇ ਬੰਦੇ ਸੋਚਦੇ ਆ ਵੀ ਇਹਦੇ ਤੋਂ ਕਿੱਥੋਂ ਪੈਸੇ ਦਿੱਤੇ ਜਾਣੇ ਆ, ਵੀ ਇਹਨਾਂ ਨੂੰ ਆਪਾਂ ਦੋਨਾਂ ਨੂੰ ਹੀ ਲੈ ਜਾਂਗੇ, ਵੀ ਜਦੋਂ ਹੁਣ ਤੱਕ ਨਹੀਂ ਇਹਦੇ ਤੋਂ ਦਿੱਤੇ ਗਏ ਪੈਸੇ। ਤੇ ਉਹ ਖੁਸ਼ੀ-ਖੁਸ਼ੀ ਵਾਪਸ ਮੁੜ ਜਾਂਦੇ ਆ ਤੇ ਜਾ ਕੇ ਸਾਹੂਕਾਰ ਨੂੰ ਸਾਰੀ ਗੱਲ ਦੱਸਦੇ ਆ ਵੀ ਅਗਲੇ ਗੇੜੇ ਤਾਂ ਫਿਰ ਉਹ ਦੋਨੇ ਮਾਵਾਂ ਧੀਆਂ ਹੀ ਅਸੀਂ ਲੈ ਕੇ ਆਵਾਂਗੇ, ਵੀ ਪੈਸੇ ਤਾਂ ਨਹੀਂ ਉਹਨਾਂ ਤੋਂ ਦਿੱਤੇ ਜਾਣੇ। ਚੱਲ ਇੱਕ ਹਫ਼ਤੇ ਦਾ ਸਮਾਂ ਹੁੰਦਾ ਗਾ ਤੇ ਰਾਣੀ ਬੈਠੀ ਸੋਚਦੀ ਆ ਵੀ ਮੈਂ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਤਾਂ ਦੇਤਾ ਤੇ ਵੀ ਹੁਣ ਮੈਂ ਪੈਸੇ ਕਿੱਥੋਂ ਦੇਊਂ। ਇੱਕ ਦਿਨ ਨਾ ਬੈਠੀ ਬੈਠੀ ਦੇ ਉਹਦੇ ਗੱਲ ਯਾਦ ਆਉਂਦੀ ਆ ਵੀ ਜਦੋਂ ਉਹ ਆਪਣੇ ਸਹੁਰੇ ਘਰੋਂ ਵਾਪਸ ਆਈ ਸੀ ਤਾਂ ਉਹਦੇ ਸੱਸ ਸਹੁਰੇ ਨੇ ਇਹ ਗੱਲ ਕਹੀ ਸੀ, ਜਿਹੜੇ ਰਜੀਵ ਦੇ ਮੰਮੀ ਡੈਡੀ ਸੀ, ਕਿ ਵੀ ਪੁੱਤ ਚੱਲ ਤੂੰ ਭਾਵੇਂ ਇਸ ਘਰੋਂ ਜਾ ਰਹੀ ਆ, ਪਰ ਫਿਰ ਵੀ ਜਿਹੜੀ ਸਾਡੀ ਪੋਤੀ ਆ ਇਹ ਸਾਡੀ ਅਮਾਨਤ ਆ। ਜੇ ਤੈਨੂੰ ਜ਼ਿੰਦਗੀ ਵਿੱਚ ਕਦੇ ਵੀ ਐਂ ਲੱਗੇ ਵੀ ਸਾਡੀ ਲੋੜ ਆ ਤਾਂ ਤੂੰ ਜਦੋਂ ਮਰਜ਼ੀ ਇਸ ਘਰ ਦਾ ਦਰਵਾਜ਼ਾ ਖੜਕਾ ਸਕਦੀ ਆ। ਆਪਣੀ ਦੂਸਰੀ ਸ਼ਾਦੀ ਤੋਂ ਬਾਅਦ ਉਹਨੇ ਇੱਕ ਦੋ ਵਾਰ ਆਪਣੀ ਜਿਹੜੀ ਬੇਟੀ ਆ ਉਹ ਉਹਦੇ ਦਾਦਾ ਦਾਦੀ ਕੋਲ ਮਿਲਣ ਵੀ ਭੇਜੀ ਸੀ। ਆਪ ਨਹੀਂ ਸੀ ਉਹ ਜਾਂਦੀ, ਪਰ ਉਹ ਆਪਣੇ ਮੰਮੀ ਡੈਡੀ ਰਾਹੀਂ ਜਿਹੜੀ ਆਪਣੀ ਕੁੜੀ ਨੂੰ ਉੱਥੇ ਭੇਜ ਦਿੰਦੀ ਸੀ। ਤੇ ਫਿਰ ਉਹਨੂੰ ਇਹ ਗੱਲ ਯਾਦ ਆਈ ਵੀ ਇਹਦੇ ਦਾਦਾ ਦਾਦੀ ਇਹਦੀ ਇੱਜ਼ਤ ਬਚਾਉਣ ਵਾਸਤੇ ਕਦੇ ਪਾਸਾ ਨਹੀਂ ਵੱਟਣਗੇ, ਕਿਉਂਕਿ ਉਹਨੂੰ ਪਤਾ ਸੀ ਵੀ ਜੇ ਅਸੀਂ ਦੋਨੋਂ ਮਾਵਾਂ ਧੀਆਂ ਸ਼ਾਹੂਕਾਰਾਂ ਦੇ ਹੱਥ ਚੜ੍ਹ ਗਈਆਂ ਤਾਂ ਸਾਡੀ ਇੱਜ਼ਤ ਆ ਜਿਹੜੀ ਉਹ ਬਚਣੀ ਨਹੀਂ ਹੈਗੀ। ਤੇ ਉਹਨੂੰ ਇਹ ਵੀ ਡਰ ਸੀ ਕਿ ਇਹ ਨਹੀਂ ਪਤਾ ਜਿਹੜਾ ਸ਼ਾਹੂਕਾਰ ਆ ਉਹ ਮੇਰੀ ਕੁੜੀ ਨੂੰ ਅੱਗੇ ਕਿਤੇ ਵੇਚ ਦੇਵੇ। ਇਸ ਕਰਕੇ ਉਹ ਚੱਲਦੀ ਆ ਘਰੋਂ, ਘਰੋਂ ਚੱਲ ਕੇ ਤੇ ਆਪਣੇ ਸਹੁਰੇ ਘਰ ਜਾਂਦੀ ਆ, ਆਪਣੇ ਪੇਕੇ ਘਰ ਨਹੀਂ ਜਾਂਦੀ, ਆਪਣੇ ਪਹਿਲਾਂ ਵਾਲੇ ਸਹੁਰੇ ਘਰ ਜਾਂਦੀ ਆ। ਰਸਤੇ 'ਚੋਂ ਜਾ ਰਹੀ ਹੁੰਦੀ ਆ, ਕਾਫੀ ਗਰਮੀ ਹੁੰਦੀ ਆ। ਕੁਛ ਸਫ਼ਰ ਤਾਂ ਉਹਨੇ ਪੈਦਲ ਕੱਢ ਲਿਆ, ਕਿਉਂਕਿ ਉਹਦੇ ਕੋਲੇ ਤਾਂ ਵਿਚਾਰੀ ਕੋਲੇ ਕਿਰਾਏ ਵਾਸਤੇ ਵੀ ਪੈਸੇ ਨਹੀਂ ਸੀ। ਉਸ ਤੋਂ ਬਾਅਦ ਨਾ ਇੱਕ ਛੋਟਾ ਜਿਹਾ ਸ਼ਹਿਰ ਜਿਹਾ ਆਉਂਦਾ ਤੇ ਉੱਥੇ ਉਹ ਰੁਕ ਕੇ ਆਰਾਮ ਕਰਨ ਲੱਗ ਜਾਂਦੀ ਆ। ਤੇ ਜਿਹੜੀ ਉਹਦੀ ਬੇਟੀ ਆ ਉਹਦੇ ਕੋਲ ਬੈਠੀ ਹੁੰਦੀ ਆ, ਗਰਮੀ ਨਾਲ ਦੋਨਾਂ ਦਾ ਬੁਰਾ ਹਾਲ ਹੁੰਦਾ। ਤੇ ਉਹਨਾਂ ਸਾਹਮਣੇ ਜੂਸ ਦੀ ਦੁਕਾਨ ਵੇਖਦੀ ਆ। ਉਹਦੀ ਕੁੜੀ ਕਹਿੰਦੀ ਵੀ ਮੰਮੀ ਮੈਂ ਜੂਸ ਪੀਣਾ। ਹੁਣ ਬੱਚੇ ਦਾ ਤਾਂ ਦਿਲ ਕਰਨਾ ਹੀ ਆ ਹਨਾ, ਇੱਕ ਗਰਮੀ 'ਚ ਬੇਹਾਲ ਹੋਈ ਪਈ ਸੀ। ਉਹ ਕਹਿੰਦੀ ਪੁੱਤ ਕੋਈ ਗੱਲ ਨਹੀਂ, ਆਪਾਂ ਮੁੜਦੇ ਹੋਏ ਜੂਸ ਪੀਵਾਂਗੇ। ਤੇ ਉੱਥੇ ਨਾ ਇੱਕ ਮੁੰਡਾ ਬੈਠਾ ਹੁੰਦਾ ਮੋਟਰਸਾਈਕਲ ਤੇ, ਉਹ ਕਿਸੇ ਦੀ ਵੇਟ ਕਰ ਰਿਹਾ ਹੁੰਦਾ। ਜਦੋਂ ਉਹ ਵੇਖਦਾ ਕਿ ਉਹ ਕੁੜੀ ਆ ਜਿਹੜੀ ਵਾਰ-ਵਾਰ ਜੂਸ ਮੰਗ ਰਹੀ ਆ, ਤਾਂ ਉਹ ਰਾਣੀ ਨੂੰ ਕਹਿੰਦਾ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਵੀ ਮੈਂ ਇਹਨੂੰ ਜੂਸ ਪਿਲਾ ਦਿਆਂ। ਉਹ ਕਹਿੰਦੀ ਵੀ ਨਹੀਂ, ਰਹਿਣ ਦਿਓ, thank you. ਉਹ ਕਹਿੰਦਾ ਵੀ ਨਹੀਂ, ਤੁਸੀਂ ਡਰੋ ਨਾ, ਇੱਦਾਂ ਦੀ ਕੋਈ ਗੱਲ ਨਹੀਂ ਕਿ ਤੁਸੀਂ ਮੇਰੇ ਤੋਂ ਡਰਦੇ ਕਹਿ ਰਹੇ ਹੋ, ਵੀ ਕੋਈ ਗੱਲ ਨਹੀਂ, ਕੁੜੀ ਨੂੰ ਮੈਂ ਜੂਸ ਪਿਆ ਦਿੰਦਾ। ਤੇ ਉਹ ਉਹਦੀ ਮਾਂ ਨੂੰ ਤੇ ਕੁੜੀ ਨੂੰ ਲੈ ਕੇ ਜੂਸ ਵਾਲੇ ਕੋਲ ਚਲਾ ਜਾਂਦਾ ਤੇ ਉੱਥੇ ਉਹ ਤਿੰਨੋਂ ਜਾਣੇ ਜੂਸ ਪੀ ਲੈਂਦੇ ਆ। ਉਹ ਮੁੰਡਾ ਵੀ ਪੀ ਲੈਂਦਾ ਤੇ ਉਹਨਾਂ ਦੋਨਾਂ ਨੂੰ ਵੀ ਪਿਲਾ ਦਿੰਦਾ। ਰਾਣੀ ਜਿਹੜੀ ਉਹਨੂੰ ਕਾਫੀ ਅਸੀਸਾਂ ਦਿੰਦੀ ਆ। ਤੇ ਫਿਰ ਉਹ ਮੁੰਡਾ ਜਿਹਨੂੰ ਮਿਲਣਾ ਸੀ ਮੁੰਡੇ ਨੇ, ਉਹਦਾ ਉਹ ਦੋਸਤ ਆ ਜਾਂਦਾ ਤੇ ਉਹਦਾ ਦੋਸਤ ਉਹਨੂੰ ਮਿਲ ਕੇ ਚਲਾ ਜਾਂਦਾ। ਉਹ ਫਿਰ ਉਸ ਤੋਂ ਬਾਅਦ ਪੁੱਛਦੀ ਆ ਕੁੜੀ ਵੀ ਮੰਮੀ, ਹੁਣ ਆਪਾਂ ਕਿੰਨੀ ਕੁ ਦੂਰ ਜਾਣਾ ਹਜੇ, ਵੀ ਮੇਰੇ ਤੋਂ ਤਾਂ ਹੋਰ ਤੁਰਿਆ ਨਹੀਂ ਜਾਂਦਾ। ਜਿਹੜਾ ਉਹ ਮੁੰਡਾ ਹੁੰਦਾ, ਉਹ ਨਾ ਪਛਾਣ ਕਰ ਰਿਹਾ ਹੁੰਦਾ ਉਹ ਕੁੜੀ ਦੀ ਤੇ ਜਿਹੜੀ ਉਹ ਰਾਣੀ ਦੀ। ਉਹਨੂੰ ਐਂ ਲੱਗਦਾ ਹੁੰਦਾ ਵੀ ਇਹ ਜਾਣਾ ਪਛਾਣਿਆ ਚਿਹਰਾ ਗਾ। ਤੇ ਫਿਰ ਉਹ ਪੁੱਛਦਾ ਕਿ ਦੀਦੀ, ਤੁਸੀਂ ਕਿੱਥੇ ਜਾਣਾ? ਉਹ ਆਪਣੇ ਸਹੁਰਿਆਂ ਦੇ ਪਿੰਡ ਦਾ ਨਾਂ ਦੱਸਦੀ ਹੈ ਕਿ ਮੈਂ ਫਲਾਣੇ ਪਿੰਡ ਜਾਣਾ। ਉਹ ਕਹਿੰਦਾ, ਅੱਛਾ, ਤੁਸੀਂ, ਕਹਿੰਦਾ, ਉੱਥੇ ਪਹਿਲਾਂ ਰਹਿੰਦੇ ਸੀ, ਵੀ ਤੁਸੀਂ ਕਿਸੇ ਦੇ ਕੁੜੀ ਹੋ ਜਾਂ ਕਿਸੇ ਦੇ ਨੂੰਹ ਹੋ? ਉਹ ਕਹਿੰਦੀ ਵੀ ਕਿਉਂ, ਤੁਸੀਂ ਕਿਉਂ ਪੁੱਛ ਰਹੇ ਹੋ? ਕਹਿੰਦਾ, ਮੈਂ ਵੀ ਉਸੇ ਪਿੰਡ ਦਾ, ਵੀ ਮੈਨੂੰ ਐਦਾਂ ਲੱਗਦਾ ਵੀ ਮੈਂ ਤੁਹਾਨੂੰ ਦੇਖਿਆ ਹੁੰਦਾ। ਤਾਂ ਉਹ ਦੱਸਦੀ ਆ ਉਹਨੂੰ ਕਿ ਹਾਂ, ਮੈਂ ਰਜੀਵ ਦੀ ਪਤਨੀ ਆ। ਰਜੀਵ ਦੀ ਮੌਤ ਤੋਂ ਬਾਅਦ ਵੀ ਮੈਨੂੰ ਮੇਰੇ ਸਹੁਰਿਆਂ ਨੇ ਤੇ ਪੇਕਿਆਂ ਨੇ ਮੇਰੀ ਦੂਸਰੀ ਸ਼ਾਦੀ ਕਰਤੀ ਸੀ, ਵੀ ਹਾਂ, ਮੈਂ ਉਸ ਪਿੰਡ ਦੇ ਵਿੱਚ ਰਹਿੰਦੀ ਸੀ ਪਹਿਲਾਂ। ਉਹ ਕਹਿੰਦਾ ਵੀ ਮੈਂ ਵੀ ਉਸੇ ਪਿੰਡ ਦਾ ਹੀ ਆ ਭਾਬੀ ਜੀ, ਤੁਸੀਂ ਮੈਨੂੰ ਨਹੀਂ ਜਾਣਦੇ, ਪਰ ਜਿਹੜਾ ਰਜੀਵ ਆ, ਰਜੀਵ ਦਾ ਛੋਟਾ ਭਰਾ, ਉਹ ਮੇਰਾ ਦੋਸਤ ਆ। ਜੇ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਮੋਟਰਸਾਈਕਲ ਤੇ, ਤੁਸੀਂ ਮੇਰੇ ਨਾਲ ਚਲੇ ਜਾਵੋ। ਪਹਿਲਾਂ ਤਾਂ ਉਹ ਥੋੜਾ ਝਿਜਕਦੀ ਆ, ਪਰ ਫਿਰ ਉਹ ਸੋਚਦੀ ਆ ਕਿ ਨਹੀਂ, ਵੀ ਇਹ ਵਾਕਈ ਜਾਣਦਾ ਹੋਊਗਾ ਰਜੀਵ ਨੂੰ ਤੇ ਉਹਦੇ ਭਰਾ ਨੂੰ, ਵੀ ਤਾਂ ਹੀ ਮੈਨੂੰ ਕਹਿੰਦਾ ਗਾ। ਵੀ ਚੱਲ ਉਹ ਆਪਣੀ ਕੁੜੀ ਦੀ ਮਾਰੀ ਉਹਦੇ ਨਾਲ ਮੋਟਰਸਾਈਕਲ ਤੇ ਬੈਠ ਜਾਂਦੀ ਆ। ਚਲੋ ਉਹ ਮੋਟਰਸਾਈਕਲ ਤੇ ਬਿਠਾ ਕੇ ਦੋਨਾਂ ਨੂੰ ਉਹਦੇ ਸਹੁਰੇ ਘਰ ਛੱਡ ਜਾਂਦਾ, ਯਾਨੀ ਕਿ ਰਜੀਵ ਦੇ ਘਰ। ਤੇ ਰਜੀਵ ਦੇ ਘਰੇ ਜਦੋਂ ਉਹਦੇ ਸੱਸ ਸਹੁਰਾ ਰਾਣੀ ਨੂੰ ਵੇਖਦੇ ਆ ਤਾਂ ਉਹਨਾਂ ਨੂੰ ਇੱਕ ਵਾਰ ਬਹੁਤ ਖੁਸ਼ੀ ਹੁੰਦੀ ਆ। ਉਹ ਉਹਨੂੰ ਬਿਠਾਉਂਦੇ ਆ, ਚਾਹ ਪਾਣੀ ਪਿਲਾਉਂਦੇ ਆ, ਗੱਲਾਂ ਬਾਤਾਂ ਕਰਦੇ ਆ ਤੇ ਉਹ ਕਹਿੰਦੇ ਆ ਵੀ ਅੱਜ ਪੁੱਤ ਤੈਨੂੰ ਸਾਡੀ ਕਿਵੇਂ ਯਾਦ ਆ ਗਈ? ਤਾਂ ਰਾਣੀ ਦੱਸਦੀ ਆ ਕਿ ਹਨਾ, ਜਦੋਂ ਮੇਰੀ ਦੂਸਰੀ ਸ਼ਾਦੀ ਹੋਈ ਤਾਂ ਵੀ ਮੈਨੂੰ ਜੀ ਕਰਦਾ ਸੀ ਕਿ ਮੈਂ ਆਵਾਂ, ਪਰ ਕਹਿੰਦੀ ਵੀ ਮੇਰਾ ਦਿਲ ਨਹੀਂ ਕੀਤਾ, ਵੀ ਮੈਨੂੰ ਇਹ ਸੀ ਵੀ ਤੁਸੀਂ ਸੋਚੋਗੇ ਵੀ ਰਜੀਵ ਤਾਂ ਚਲੋ ਉਹਨੂੰ ਤਾਂ ਮੌਤ ਆ ਗਈ, ਉਹ ਤਾਂ ਸਾਡਾ ਸਾਥ ਛੱਡ ਗਿਆ, ਵੀ ਰਾਣੀ ਨੇ ਵੀ ਸਾਡਾ ਸਾਥ ਨਹੀਂ ਦਿੱਤਾ, ਵੀ ਮੈਨੂੰ ਤੁਹਾਡੇ ਤੋਂ ਝਿਜਕ ਆਉਂਦੀ ਸੀ। ਉਹ ਕਹਿੰਦੇ ਵੀ ਨਹੀਂ ਪੁੱਤ, ਇਸ ਦੇ ਵਿੱਚ ਝਿਜਕ ਵਾਲੀ ਕੋਈ ਗੱਲ ਨਹੀਂ, ਕਿਉਂਕਿ ਜਦੋਂ ਅਸੀਂ ਤੈਨੂੰ ਇੱਥੋਂ ਭੇਜਿਆ ਤਾਂ ਅਸੀਂ ਆਪਣੀ ਸਹਿਮਤੀ ਨਾਲ ਹੀ ਭੇਜਿਆ, ਵੀ ਅਸੀਂ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਹੈਗੇ ਆ, ਵੀ ਤੇਰੀ ਉਮਰ ਤਾਂ ਹਜੇ ਛੋਟੀ ਸੀ, ਫਿਰ ਤੂੰ ਐਂ ਉਮਰ ਵੀ ਕਿਵੇਂ ਕੱਢਣੀ ਸੀ। ਐਦਾਂ ਗੱਲਾਂ ਬਾਤਾਂ ਕਰਦੇ ਆ ਤੇ ਉਹ ਕਹਿੰਦੇ ਵੀ ਤੂੰ ਕਿਹਦੇ ਨਾਲ ਆਈ ਆ? ਉਹ ਕਹਿੰਦੀ ਵੀ ਅਸੀਂ ਪਹਿਲਾਂ ਤਾਂ ਬੱਸ ਤੇ ਆਏ ਆ, ਫਿਰ ਕਿਸੇ ਨਾਲ ਬਾਈਕ ਤੇ ਆਈ ਆ। ਉਹ ਕਹਿੰਦੇ ਠੀਕ ਹੈ। ਉਹ ਕਹਿੰਦੀ ਵੀ ਮੈਂ ਵਾਪਸ ਜਾਣਾ, ਵੀ ਮੈਂ ਤਾਂ ਇੱਕ ਛੋਟਾ ਜਿਹਾ ਕੰਮ ਆਈ ਸੀ। ਉਹ ਕਹਿੰਦੇ ਵੀ ਹੁਣ ਤਾਂ ਤੂੰ ਆਈ ਆ, ਹੁਣੇ ਤੂੰ ਵਾਪਸ ਜਾਣਾ, ਵੀ ਅੱਜ ਨਹੀਂ ਅਸੀਂ ਤੈਨੂੰ ਜਾਣ ਦਿੰਦੇ, ਅੱਜ ਤਾਂ ਅਸੀਂ ਤੈਨੂੰ ਰੱਖਾਂਗੇ, ਵੀ ਅੱਜ ਤਾਂ ਤੂੰ ਰਹਿ, ਕੋਈ ਗੱਲ ਨਹੀਂ, ਜੇ ਤੂੰ ਕੰਮ ਆਈ ਆ ਤਾਂ ਜਿਹੜਾ ਤੂੰ ਕੰਮ ਆਈ ਆ ਉਹ ਅਸੀਂ ਤੇਰਾ ਜ਼ਰੂਰ ਕਰਾਂਗੇ। ਤੇ ਉਹਨੂੰ ਪੁੱਛਦੇ ਆ ਕਿ ਕੀ ਕੰਮ ਆ? ਉਹ ਕਹਿੰਦੀ ਵੀ ਚੱਲ ਹਜੇ ਮੈਂ ਕੰਮ ਨਹੀਂ ਦੱਸਦੀ, ਫਿਰ ਅੱਜ ਮੈਂ ਰਹਿਣੀ ਆ, ਕੱਲ ਨੂੰ ਦੱਸੂ ਕੀ ਕੰਮ ਆਈ ਆ। ਇਦਾਂ ਹੀ ਚੱਲ ਭਾਈ ਉਹ ਰਹਿੰਦੀ ਆ ਤੇ ਉਹ ਨਾ ਆਪਣੇ ਸੱਸ ਸਹੁਰੇ ਵਾਸਤੇ ਖਾਣਾ ਬਣਾਉਂਦੀ ਆ, ਘਰ ਦਾ ਕੰਮ ਕਰਦੀ ਆ ਉਹ, ਕਿਉਂਕਿ ਉਹਦੇ ਸੱਸ ਸਹੁਰਾ ਕਾਫੀ ਬਜ਼ੁਰਗ ਹੁੰਦੇ ਆ ਤੇ ਉਹਨੂੰ ਇਹ ਹੁੰਦਾ ਵੀ ਚੱਲ ਜਦੋਂ ਮੈਂ ਆਈ ਆ ਅੱਜ ਦਾ ਦਿਨ ਤਾਂ ਹਨਾ ਮੈਂ ਇਹਨਾਂ ਨੂੰ ਰੋਟੀ ਬਣਾ ਕੇ ਖਵਾ ਦਿਆਂ।
ਜਦੋਂ ਉਹ ਰਸੋਈ ਦੇ ਵਿੱਚ ਖਾਣਾ ਬਣਾ ਰਹੀ ਹੁੰਦੀ ਆ, ਤਾਂ ਉਹਦਾ ਜਿਹੜਾ ਛੋਟਾ ਦਿਓਰ ਆ, ਉਹ ਆ ਜਾਂਦਾ। ਹੁਣ ਉਹਦੇ ਦਿਓਰ ਨੇ ਤਾਂ ਉਹਦੀ ਕੁੜੀ ਨੂੰ ਵੇਖਿਆ ਸੀ ਇੱਕ ਦੋ ਵਾਰੀ, ਉਹਨੂੰ ਭੱਜ ਕੇ ਮਿਲਦਾ ਤੇ ਉਹ ਵੇਖਦੀ ਆ ਵੀ ਜਿਹੜਾ ਉਹਦਾ ਦਿਓਰ ਆ ਕਿੰਨਾ ਵੱਡਾ ਹੋ ਗਿਆ। 10 ਸਾਲ ਪਹਿਲਾਂ ਦੀ ਗੱਲ ਆ, ਹੁਣ 10 ਸਾਲ ਹੋ ਗਏ ਸੀ ਉਹਨੂੰ ਗਈ ਨੂੰ ਇਸ ਘਰੋਂ, ਤੇ ਉਹ ਵੇਖਦੀ ਹੈਗੀ ਤੇ ਉਹ ਵੀ ਪਹਿਲਾਂ ਤਾਂ ਝਿਜਕਦਾ ਜਾਂ ਫਿਰ ਉਹਦੀ ਜਿਹੜੀ ਸੱਸ ਹੈਗੀ ਰਾਣੀ ਦੀ, ਉਹ ਆਪਣੇ ਬੇਟੇ ਨੂੰ ਕਹਿੰਦੀ ਆ ਵੀ ਇਹ ਤੇਰੀ ਭਾਬੀ ਆ। ਉਹ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਉਹ ਸੰਗਦਾ ਗਾ ਥੋੜ੍ਹਾ ਜਿਹਾ ਆਪਣੀ ਭਾਬੀ ਤੋਂ ਤੇ ਆਪਣੇ ਕਮਰੇ ਵਿੱਚ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਆਪਣੀ ਮਾਂ ਕੋਲ ਜਾਂਦਾ ਤੇ ਆਪਣੀ ਮਾਂ ਨੂੰ ਕਹਿੰਦਾ ਵੀ ਮੈਨੂੰ ਫੀਸ ਚਾਹੀਦੀ ਆ, ਪੈਸੇ ਚਾਹੀਦੇ ਆ, ਮੈਂ ਫੀਸ ਭਰਨੀ ਆ, ਵੀ ਕੱਲ੍ਹ ਨੂੰ ਲਾਸਟ ਡੇਟ ਆ, ਵੀ ਮੇਰਾ ਇਹੀ ਸਮੈਸਟਰ ਰਹਿੰਦਾ, ਵੀ ਜਦੋਂ ਇਹ ਪੂਰਾ ਹੋ ਗਿਆ ਤਾਂ ਵੀ ਫਿਰ ਮੈਨੂੰ ਨੌਕਰੀ ਮਿਲ ਜੂਗੀ। ਉਹਦੀ ਮਾਂ ਉਹਨੂੰ ਕਹਿੰਦੀ ਵੀ ਪੁੱਤ, ਆਪਣੇ ਤਾਂ ਪੈਸੇ ਤਾਂ ਹੈ ਨਹੀਂਗੇ, ਵੀ ਆਪਣਾ ਤਾਂ ਹੱਥ ਤੰਗ ਆ, ਚੱਲ ਤੂੰ ਐਂ ਕਰ, ਤੇਰੇ ਡੈਡੀ ਨੂੰ ਕਹਿ ਕੇ ਆਪਾਂ ਕਿਸੇ ਤੋਂ ਕਰਜ਼ਾ ਲੈ ਲੈਂਦੇ ਆ, ਵੀ ਫਿਰ ਉਦੋਂ ਬਾਅਦ ਜਦੋਂ ਤੈਨੂੰ ਨੌਕਰੀ ਮਿਲ ਗਈ ਤਾਂ ਤੂੰ ਉਤਾਰ ਦੀਂ। ਰਾਣੀ ਨਾ ਇਹ ਸਾਰੀਆਂ ਗੱਲਾਂ ਸੁਣ ਲੈਂਦੀ ਆ ਤੇ ਉਹ ਖੜੀ ਖੜੀ ਸੋਚਦੀ ਆ ਵੀ ਆਈ ਤਾਂ ਮੈਂ ਇਹਨਾਂ ਤੋਂ ਪੈਸਿਆਂ ਦੀ ਮਦਦ ਲੈਣ ਸੀ ਤੇ ਹੁਣ ਮੈਂ ਇਹਨਾਂ ਤੋਂ ਪੈਸੇ ਕਿਵੇਂ ਮੰਗਾਂ ਤੇ ਮੈਂ ਇਹਨਾਂ ਨੂੰ ਗੱਲ ਕਿਵੇਂ ਦੱਸਾਂ। ਉਹ ਫਿਕਰਾਂ 'ਚ ਪੈ ਜਾਂਦੀ ਆ। ਚੱਲ ਇਦਾਂ ਹੀ ਫਿਕਰਾਂ 'ਚ ਪਈ ਹੋਈ ਉਹਨੇ ਖਾਣਾ ਬਣਾ ਲਿਆ, ਸਾਰਿਆਂ ਨੇ ਖਾਣਾ ਖਾ ਲਿਆ ਤੇ ਰਾਤ ਨੂੰ ਚਲੋ ਸੌਂ ਜਾਂਦੇ ਆ। ਸਾਰੇ ਸੌਂ ਜਾਂਦੇ ਆ, ਪਰ ਰਾਣੀ ਨੂੰ ਨੀਂਦ ਨਹੀਂ ਆਉਂਦੀ। ਉਹ ਸੋਚਦੀ ਆ ਵੀ ਹੁਣ ਸੁਬਾਹ ਮੈਥੋਂ ਮੰਮੀ ਡੈਡੀ ਪੁੱਛਣਗੇ ਕਿ ਤੂੰ ਕੀ ਕੰਮ ਆਈ ਸੀ, ਵੀ ਹੁਣ ਮੈਂ ਕੀ ਕੰਮ ਦੱਸੂਗੀ। ਉਹ ਬੜੇ ਬਹਾਨੇ ਸੋਚਦੀ ਆ, ਪਰ ਉਹਨੂੰ ਕੋਈ ਬਹਾਨਾ ਨਹੀਂ ਲੱਭਦਾ। ਇਦਾਂ ਹੀ ਪਏ ਪਏ ਉਹਨੂੰ ਨੀਂਦ ਆ ਜਾਂਦੀ ਆ ਤੇ ਸਵੇਰ ਹੋ ਜਾਂਦੀ ਆ। ਸਵੇਰੇ ਉੱਠ ਕੇ ਉਹ ਫਿਰ ਘਰ ਦੇ ਕੰਮ ਕਰਦੀ ਆ ਤੇ ਫਿਰ ਉਹ ਕਹਿੰਦੀ ਆ ਕਿ ਮੰਮੀ ਡੈਡੀ, ਮੈਂ ਜਾਣਾ। ਉਹਦੇ ਸੱਸ ਸਹੁਰਾ ਕਹਿੰਦੇ ਵੀ ਪੁੱਤ, ਤੂੰ ਕੱਲ੍ਹ ਕਹਿ ਰਹੀ ਸੀ ਕਿ ਮੈਂ ਕਿਸੇ ਕੰਮ ਆਈ ਆ, ਵੀ ਕੀ ਕੰਮ ਆਈ ਆ? ਤਾਂ ਜਿਹੜੀ ਰਾਣੀ ਆ ਉਹ ਚੁੱਪ ਕਰ ਜਾਂਦੀ ਆ। ਉਹ ਕਹਿੰਦੀ ਵੀ ਨਹੀਂ, ਕੰਮ ਨਹੀਂ ਆਈ, ਵੀ ਮੈਂ ਤਾਂ ਵੈਸੇ ਝੂਠ ਬੋਲਦੀ ਸੀ, ਵੀ ਮੈਂ ਤਾਂ ਤੁਹਾਨੂੰ ਮਿਲਣ ਹੀ ਆਈ ਸੀ। ਉਹ ਕਹਿੰਦੇ ਵੀ ਨਹੀਂ ਪੁੱਤ, ਵੀ ਤੇਰੇ ਚਿਹਰੇ ਤੋਂ ਐਂ ਲੱਗਦਾ ਵੀ ਤੂੰ ਕਿਸੇ ਮੁਸੀਬਤ 'ਚ ਹੁੰਨੀ ਆ, ਵੀ ਤੂੰ ਲੁਕੋ ਨਾ, ਜੇ ਤੈਨੂੰ ਹਨਾ ਕਿਸੇ ਚੀਜ਼ ਦੀ ਲੋੜ ਆ ਤਾਂ ਤੂੰ ਸਾਨੂੰ ਬੇਝਿਜਕ ਦੱਸ। ਉਹ ਕਹਿੰਦੀ ਵੀ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਆਪਣੇ ਘਰ ਬਹੁਤ ਸੌਖੀ ਆ, ਮੈਂ ਤਾਂ ਵੈਸੇ ਮਿਲਣ ਆਈ ਸੀ। ਉਹ ਕਹਿੰਦੇ ਵੀ ਚੱਲ ਕੋਈ ਨਾ, ਜੇ ਤੂੰ ਮਿਲਣ ਆਈ ਸੀ ਤਾਂ ਮਿਲਦੀ ਰਿਹਾ ਕਰ, ਵੀ ਮਿਲਣ ਆ ਜਾਇਆ ਕਰ ਜਦੋਂ ਵੀ, ਤੇਰਾ ਹੀ ਘਰ ਆ ਇਹ। ਉਹ ਜਦੋਂ ਐਂ ਕਹਿ ਕੇ ਵਿਦਾ ਲੈਣ ਲੱਗਦੀ ਹੈ ਤੇ ਉਹ ਆਪਣੀ ਬੇਟੀ ਨੂੰ ਕਹਿੰਦੀ ਆ ਵੀ ਬੇਟੀ, ਚੱਲ ਆਪਾਂ ਆਪਣੇ ਘਰ ਚੱਲੀਏ। ਤਾਂ ਉਹਦੀ ਬੇਟੀ ਹੈ ਜਿਹੜੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਤੇ ਉਹ ਆਪਣੇ ਦਾਦੇ ਦਾਦੀ ਨੂੰ ਦੱਸ ਦਿੰਦੀ ਆ ਵੀ ਕੱਲ੍ਹ ਸਾਡੇ ਘਰੇ ਬੰਦੇ ਆਏ ਸੀ ਇਦਾਂ, ਵੀ ਉਹ ਬੰਦੇ ਥੋੜ੍ਹੇ ਜਿਹੇ ਦਿਨਾਂ ਤੋਂ ਆਉਂਦੇ ਆ ਤੇ ਉਹ ਮੰਮੀ ਨੂੰ ਨਾ ਡਰਾ ਕੇ ਜਾਂਦੇ ਆ, ਤੇ ਹੁਣ ਉਹ ਐਂ ਕਹਿ ਕੇ ਗਏ ਸੀ ਵੀ ਜੇ ਤੁਸੀਂ ਪੈਸੇ ਨਹੀਂ ਦਿੱਤੇ ਤਾਂ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਵੀ ਦਾਦੀ, ਮੈਂ ਮੰਮੀ ਨਾਲ ਨਹੀਂ ਜਾਣਾ, ਵੀ ਉਹ ਬੰਦੇ ਸਾਨੂੰ ਲੈ ਜਾਣਗੇ ਤੇ ਉਹ ਚੰਗੇ ਬੰਦੇ ਨਹੀਂ ਹੈਗੇ, ਉਹ ਬਹੁਤ ਖਤਰਨਾਕ ਬੰਦੇ ਆ, ਉਹਨਾਂ ਕੋਲ ਚਾਕੂ ਹੁੰਦੇ ਆ, ਤਲਵਾਰਾਂ ਹੁੰਦੀਆਂ ਜਦੋਂ ਉਹ ਆਉਂਦੇ ਆ। ਤਾਂ ਉਹਨਾਂ ਦੀਆਂ ਕੁੜੀ ਦੀਆਂ ਗੱਲਾਂ ਸੁਣ ਕੇ ਉਹਦੇ ਦਾਦਾ ਦਾਦੀ ਹੈਰਾਨ ਰਹਿ ਜਾਂਦੇ ਆ ਤੇ ਫਿਰ ਉਹ ਰਾਣੀ ਨੂੰ ਬਿਠਾ ਕੇ ਪੁੱਛਦੇ ਆ ਕਿ ਗੱਲ ਦੱਸ ਕੀ ਆ, ਵੀ ਅਸੀਂ ਅੰਦਾਜ਼ਾ ਤਾਂ ਲਾ ਲਿਆ ਸੀ ਵੀ ਤੂੰ ਕਿਸੇ ਮੁਸੀਬਤ ਦੇ ਵਿੱਚ ਆ, ਪਰ ਤੂੰ ਦੱਸਿਆ ਕਿਉਂ ਨਹੀਂ? ਫਿਰ ਜਿਹੜੀ ਰਾਣੀ ਆ ਉਹ ਸਾਰੀ ਆਪਣੇ ਨਾਲ ਬੀਤੀ ਹੋਈ ਗੱਲ ਦੱਸਦੀ ਆ ਕਿ ਮੇਰੇ ਨਾਲ ਤਾਂ ਇਦਾਂ ਹੋਇਆ, ਵੀ ਇਦਾਂ ਠੱਗੀ ਵੱਜ ਗਈ, ਕਿਸੇ ਨੇ ਮੇਰਾ ਰਿਸ਼ਤਾ ਕਰਵਾਇਆ ਤੇ ਜਿਹੜਾ ਉਹ ਮੇਰਾ ਪਤੀ ਆ ਉਹ ਆਪ ਤਾਂ ਕਰਜ਼ਾ ਲੈ ਕੇ ਘਰੋਂ ਨਿਕਲ ਗਿਆ ਤੇ ਮੈਨੂੰ ਫਸਾ ਗਿਆ, ਵੀ ਜਿਹੜੇ ਉਹ ਸਾਹੂਕਾਰ ਦੇ ਬੰਦੇ ਆ ਉਹ ਮੈਨੂੰ ਤੰਗ ਕਰਦੇ ਆ ਤੇ ਮੈਂ ਉਹਨਾਂ ਤੋਂ ਲਾਸਟ ਹਫ਼ਤੇ ਦੀ ਮੁਹਲਤ ਲਈ ਹੋਈ ਆ, ਵੀ ਉਸ ਤੋਂ ਬਾਅਦ ਨਹੀਂ ਉਹ ਸਾਨੂੰ ਦੋਨਾਂ ਨੂੰ ਲੈ ਜਾਣਗੇ।
ਉਹ ਕਹਿੰਦੀ ਵੀ ਮੈਨੂੰ ਆਪਣੀ ਘੱਟ ਤੇ ਮੈਨੂੰ ਆਪਣੀ ਬੇਟੀ ਦੀ ਜ਼ਿਆਦਾ ਫਿਕਰ ਆ, ਵੀ ਮੈਂ ਇਹਦੀ ਇੱਜ਼ਤ ਨੂੰ ਕੋਈ ਦਾਗ ਨਹੀਂ ਲੱਗਣ ਦੇਣਾ ਚਾਹੁੰਦੀ। ਤਾਂ ਉਹਦੇ ਦਾਦਾ ਦਾਦੀ ਕਹਿੰਦੇ ਵੀ ਸਾਡੇ ਹੁੰਦੇ ਤੇਰੇ ਵੱਲ ਤੇ ਸਾਡੀ ਪੋਤੀ ਵੱਲ ਕੋਈ ਮਾੜੀ ਨਿਗਾਹ ਨਾਲ ਝਾਕੇ ਤਾਂ ਫਿਰ ਸਾਡਾ ਕੀ ਜਿਉਂਦਿਆਂ ਦਾ ਜਿਉਣਾ। ਉਹਦੀ ਦਾਦੀ ਕਹਿੰਦੀ ਆ ਕਿ ਜਦੋਂ ਤੂੰ ਇਸ ਘਰੋਂ ਗਈ ਸੀ, ਉਦੋਂ ਜਿਹੜਾ ਆਪਣਾ ਤੇਰਾ ਦਿਓਰ ਸੀ, ਉਹਦੀ ਉਮਰ ਛੋਟੀ ਸੀ, ਪਰ ਹੁਣ ਉਹ ਕਾਲਜ ਦੇ ਵਿੱਚ ਪੜ੍ਹਦਾ ਤੇ ਉਹਦੀ ਵਿਆਹ ਦੀ ਉਮਰ ਆ, ਵੀ ਮੈਂ ਉਹਦੇ ਨਾਲ ਗੱਲ ਕਰੂੰ, ਜੇ ਉਹਨੂੰ ਇਤਰਾਜ਼ ਨਾ ਹੋਇਆ ਤਾਂ ਵੀ ਅਸੀਂ ਤੈਨੂੰ ਤੇ ਆਪਣੀ ਪੋਤੀ ਨੂੰ ਇਸ ਘਰ 'ਚ ਹੀ ਰੱਖਣਾ ਚਾਹੁੰਦੇ ਆ। ਵੀ ਭਾਵੇਂ ਚੱਲ ਤੂੰ ਉਹਦੇ ਨਾਲੋਂ ਉਮਰ ਦੀ ਵੱਡੀ ਆ, ਪਰ ਜੇ ਕਿਸੇ ਨੇ ਆਪਣੇ ਘਰ ਦੀ ਇੱਜ਼ਤ ਬਚਾਉਣੀ ਹੋਵੇ ਤਾਂ ਉਮਰਾਂ ਦਾ ਫਰਕ ਵੀ ਚੱਲ ਜਾਂਦਾ ਹੁੰਦਾ। ਤੇ ਇਹ ਸਾਰੀਆਂ ਗੱਲਾਂ ਨਾ ਉਹਦਾ ਦਿਓਰ ਆਲਰੇਡੀ ਸੁਣ ਲੈਂਦਾ ਤੇ ਉਹਦੀ ਮਾਂ ਉਹਦੇ ਕੋਲ ਜਾਂਦੀ ਹੈ ਜਦੋਂ, ਤੇ ਉਹਨੂੰ ਸਾਰੀ ਗੱਲ ਦੱਸਦੀ ਆ ਵੀ ਇਦਾਂ ਕਰਕੇ ਹਨਾ, ਇਹ ਤੇਰੀ ਭਾਬੀ ਸੀ, ਆਪਣੇ ਘਰ ਦੀ ਇੱਜ਼ਤ ਸੀ, ਵੀ ਜਿਹੜੀ ਇਹ ਬੇਟੀ ਹੈ ਇਹ ਵੀ ਆਪਣੀ ਆ, ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਆਪਾਂ ਇਹਨਾਂ ਨੂੰ ਘਰ 'ਚ ਰੱਖ ਲੈਂਦੇ ਆ, ਵੀ ਤੇਰੇ ਨਾਲ ਵਿਆਹ ਕਰ ਦਾਂਗੇ ਇਹਦਾ। ਵੀ ਉੱਥੇ ਜਿੱਥੇ ਇਹ ਗਈ ਆ, ਵੀ ਉੱਥੇ ਤਾਂ ਦੁਖੀ ਆ, ਵੀ ਉੱਥੇ ਤਾਂ ਜਾਂ ਇਹ ਆਤਮ ਹੱਤਿਆ ਕਰੂ ਜਾਂ ਉਹ ਇਹਨੂੰ ਮਾਰ ਦੂ। ਜੇ ਇਹਨੂੰ ਸਾਹੂਕਾਰ ਦੇ ਬੰਦੇ ਲੈ ਗਏ ਤਾਂ ਵੀ ਉਹ ਆਪਣੀ ਕੁੜੀ ਨੂੰ ਵੀ ਨਹੀਂ ਛੱਡਣਾ ਉਹਨਾਂ ਨੇ ਤੇ ਇਹਨੂੰ ਵੀ ਨਹੀਂ ਛੱਡਣਾ, ਵੀ ਵੇਚ ਦੇਣਗੇ। ਤਾਂ ਉਹਦਾ ਜਿਹੜਾ ਦਿਓਰ ਹੁੰਦਾ, ਉਹਨੂੰ ਉਹਨਾਂ ਤੇ ਤਰਸ ਆ ਜਾਂਦਾ। ਉਹ ਕਹਿੰਦਾ ਵੀ ਮਾਂ ਜੀ, ਮੈਨੂੰ ਕੋਈ ਇਤਰਾਜ਼ ਨਹੀਂ, ਜਿਵੇਂ ਤੁਸੀਂ ਕਰੋਗੇ ਉਵੇਂ ਹੀ ਠੀਕ ਆ। ਤਾਂ ਫਿਰ ਜਿਹੜੀ ਉਹਦੀ ਮਾਂ ਗੀ, ਉਹਨੂੰ ਕਹਿੰਦੀ ਵੀ ਤੂੰ ਹੁਣ ਆਪਣੇ ਸਹੁਰੇ ਘਰ ਵਾਪਸ ਨਹੀਂ ਜਾਣਾ, ਤੂੰ ਆਪਣੇ ਪੇਕੇ ਘਰ ਜਾ ਤੇ ਅਸੀਂ ਤੇਰੇ ਮਾਂ-ਬਾਪ ਨਾਲ ਗੱਲ ਕਰਾਂਗੇ। ਚਲੋ ਭਾਈ, ਉਹ ਉੱਥੋਂ ਆਪਣੇ ਪੇਕੇ ਘਰ ਜਾਂਦੀ ਆ, ਉਹਦਾ ਦਿਓਰ ਉਹਨੂੰ ਮੋਟਰਸਾਈਕਲ ਤੇ ਛੱਡ ਕੇ ਆਉਂਦਾ, ਨਾਲ ਹੀ ਉਹਦੀ ਬੇਟੀ ਹੁੰਦੀ ਆ। ਤੇ ਫਿਰ ਉਹ ਆਪਣੇ ਘਰੇ ਆ ਕੇ ਆਪਣੇ ਮਾਂ-ਬਾਪ ਨੂੰ ਸਾਰੀ ਗੱਲ ਦੱਸਦੀ ਆ ਕਿ ਮੈਂ ਆਪਣੇ ਸਹੁਰੇ ਘਰ ਕਿਉਂ ਗਈ ਸੀ, ਵੀ ਮੇਰੇ ਨਾਲ ਤਾਂ ਇਦਾਂ ਹੋਈ। ਤਾਂ ਉਹਦੇ ਮਾਂ-ਬਾਪ ਕਹਿੰਦੇ ਵੀ ਤੂੰ ਇੰਨੀਆਂ ਮੁਸੀਬਤਾਂ ਇਕੱਲੀ ਝੱਲੀ ਗਈ, ਵੀ ਤੂੰ ਦੱਸਣਾ ਤਾਂ ਸੀ। ਫਿਰ ਉਹ ਕਹਿੰਦੇ ਵੀ ਹੁਣ ਤੂੰ ਉੱਥੇ ਨਹੀਂ ਜਾਣਾ, ਵੀ ਜਿਹੜੀ ਉਹਦੇ ਨਾਲ ਤੇਰੀ ਸ਼ਾਦੀ ਹੋਈ ਸੀ ਉਹ ਕਿਹੜਾ ਰਜਿਸਟਰਡ ਹੋਈ ਸੀ, ਫਿਰ ਜਦੋਂ ਉਹ ਹੀ ਨਹੀਂ ਕਿਸੇ ਕੰਮ ਦਾ, ਫਿਰ ਹੁਣ ਅਸੀਂ ਤੈਨੂੰ ਉੱਥੇ ਤਾਂ ਭੇਜਣੋਂ ਰਹੇ। ਉਹ ਕਹਿੰਦੀ ਵੀ ਵੈਸੇ ਵੀ ਤੁਸੀਂ ਕਿੱਥੋਂ ਲੱਭ ਲਓਗੇ ਰਾਮ ਨੂੰ, ਵੀ ਉਹ ਤਾਂ ਕਿੱਦਣ ਦਾ ਲਾਪਤਾ ਹੋਇਆ, ਵੀ ਉਹਨੂੰ ਕੋਈ ਐਂ ਮਾਰ ਕੇ ਸੁੱਟ ਦੂ। ਫਿਰ ਰਾਣੀ ਦੱਸਦੀ ਆ ਕਿ ਰਾਮ ਨੂੰ ਕਿਹੜਾ ਸਾਡੀ ਕੋਈ ਫਿਕਰ ਸੀ ਵੀ ਉਹ ਸਾਨੂੰ ਲੱਭਣ ਦੀ ਕੋਸ਼ਿਸ਼ ਕਰੂਗਾ, ਵੀ ਉਹਨੇ ਤਾਂ ਸਾਨੂੰ ਤਿਆਗਤਾ ਸੀ, ਵੀ ਜੇ ਉਹਨੂੰ ਇੰਨੀ ਸਾਡੀ ਫਿਕਰ ਹੁੰਦੀ ਤਾਂ ਉਹ ਸਾਹੂਕਾਰ ਦਾ ਕਰਜ਼ਾ ਕਿਵੇਂ ਨਾ ਕਿਵੇਂ ਉਤਾਰਦਾ। ਫਿਰ ਉਹ ਆਪਣੇ ਦੂਸਰੇ ਸਹੁਰੇ ਘਰ ਜਾਂਦੀ ਨਹੀਂ ਤੇ ਆਪਣੇ ਪੇਕੇ ਘਰ ਹੀ ਰਹਿੰਦੀ ਆ। ਫਿਰ ਪੇਕੇ ਘਰ ਵੀ ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸਦੀ ਆ ਕਿ ਉਹਦੀ ਸੱਸ ਇਦਾਂ ਕਹਿੰਦੀ ਸੀ ਉਹਦੇ ਦਿਓਰ ਨਾਲ ਵਿਆਹ ਕਰਾਉਣ ਨੂੰ, ਵੀ ਮੇਰਾ ਦਿਓਰ ਕਹਿੰਦਾ ਵੀ ਮੈਨੂੰ ਵੀ ਕੋਈ ਇਤਰਾਜ਼ ਨਹੀਂ। ਤਾਂ ਉਹਦੇ ਮਾਂ-ਬਾਪ ਆ ਜਿਹੜੇ ਫਿਰ ਉਹਦੇ ਸਹੁਰੇ ਘਰ ਜਾਂਦੇ ਆ, ਪਹਿਲਾਂ ਵਾਲੇ ਰਜੀਵ ਦੇ ਘਰ। ਫਿਰ ਉਹਦੇ ਰਜੀਵ ਦੇ ਮੰਮੀ ਡੈਡੀ ਨਾਲ ਗੱਲ ਕਰਦੇ ਆ ਤੇ ਫਿਰ ਜਿਹੜੀ ਉਹਦਾ ਦਿਓਰ ਆ, ਰਜੀਵ ਦਾ ਭਰਾ ਤੇ ਰਾਣੀ ਦਾ ਜਿਹੜਾ ਰਿਸ਼ਤਾ ਕਰ ਦਿੱਤਾ ਜਾਂਦਾ ਤੇ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਫਿਰ ਜਿਹੜਾ ਰਜੀਵ ਦਾ ਭਰਾ ਹੁੰਦਾ, ਉਹ ਆਪਣੀ ਭਾਬੀ ਨੂੰ ਆਪਣੀ ਪਤਨੀ ਬਣਾ ਲੈਂਦਾ। ਉਹ ਆਪਣੀ ਭਤੀਜੀ ਤੇ ਭਾਬੀ ਦੀ ਜ਼ਿੰਦਗੀ ਨਰਕ ਨਾ ਬਣੇ, ਇਹਦੇ ਲਈ ਆਪਣੀ ਜ਼ਿੰਦਗੀ ਨਾਲ ਬਹੁਤ ਵੱਡਾ ਸਮਝੌਤਾ ਕਰਦਾ ਤੇ ਹੁਣ ਰਾਣੀ ਖੁਸ਼ੀ-ਖੁਸ਼ੀ ਆਪਣੇ ਪੁਰਾਣੇ ਸਹੁਰੇ ਘਰ ਵਸਦੀ ਆ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਨਾ ਭੁੱਲਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।